ਦਿਨ ਦਿਹਾੜੇ ਅਣਪਛਾਤੇ ਲੁਟੇਰੇ ਇੱਕ ਔਰਤ ਦੀਆਂ ਸੋਨੇ ਦੀਆਂ ਵਾਲੀਆਂ ਖੋਹ ਕੇ ਫਰਾਰ ਹੋ ਗਏ। ਜਾਣਕਾਰੀ ਦਿੰਦਿਆਂ ਹੋਇਆ ਪਰਮਿੰਦਰ ਕੌਰ ਵਾਸੀ ਰੋਹਤਕ ਹਰਿਆਣਾ ਨੇ ਦੱਸਿਆ ਕਿ ਉਹ Kapurthala ਸ਼ਹਿਰ ਵਿੱਚ ਆਪਣੇ ਪੇਕੇ ਘਰ ਆਈ ਹੋਈ ਸੀ ਤੇ ਅੱਜ ਆਪਣੀ ਲੜਕੀ ਦੇ ਨਾਲ darbar sahib ਸ਼੍ਰੀ Amritsar ਵਿਖੇ ਮੱਥਾ ਟੇਕਣ ਉਪਰੰਤ ਰਿਕਸ਼ੇ ਤੇ ਬੈਠ ਕੇ ਵਾਪਸ ਆਪਣੇ ਪੇਕੇ ਘਰ ਦਸ਼ਮੇਸ਼ ਕਲੋਨੀ ਨੂੰ ਜਾ ਰਹੀ ਸੀ, ਤਾਂ ਰਾਸਤੇ ਵਿੱਚ ਮੁਹੱਲਾ ਸ਼ੇਰਗੜ੍ਹ ਨੇੜੇ ਪਿੱਛੋਂ ਆਏ ਦੋ ਮੋਟਰਸਾਈਕਲ ਸਵਾਰ ਲੁਟੇਰਿਆਂ ਨੇ ਉਸਦੇ ਕੰਨਾਂ ਵਿੱਚ ਪਾਈਆਂ ਸੋਨੇ ਦੀਆਂ ਵਾਲੀਆਂ ਖੋਹ ਕੇ ਫਰਾਰ ਹੋ ਗਏ। PUBLIC SPOT news ਦੇ ਨਾਲ Kapurthala ਤੋਂ ਗੋਬਿੰਦ ਸੁਖੀਜਾ ਦੀ ਰਿਪੋਰਟ।